ਹਾਂਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ। ਬਾਬਾ ਜੀ ਇੰਨੇ ਨਰਮ ਦਿਲ ਹਨ ਕਿ ਆਪਾਂ ਸੋਚ ਵੀ ਨਹੀਂ ਸਕਦੇ ਹੈਗੇ। ਜਿੱਦਾਂ ਕਹਿੰਦੇ ਹੁੰਦੇ, ਬਾਬਾ ਜੀ ਨੂੰ ਸਵਾਲ ਜਵਾਬ ਵੀ ਸਾਰੇ ਕਰਦੇ ਆ। ਇੱਕ ਲੜਕੀ ਨੇ ਸਵਾਲ ਜਵਾਬ ਵਿੱਚ ਇਹ ਵੀ ਪੁੱਛਿਆ ਕਿ ਬਾਬਾ ਜੀ, ਇਹ ਡੇਰਾ ਤੁਹਾਡਾ ਕਿੰਨਾ ਸੋਹਣਾ ਆ। ਅਤੇ ਬਾਬਾ ਜੀ ਨੇ ਹੱਸਦੇ ਹੋਏ ਉਸ ਸਵਾਲ ਦਾ ਉੱਤਰ ਦਿੱਤਾ ਵੀ ਬੇਟਾ ਜੀ, ਇਹ ਡੇਰਾ ਮੇਰਾ ਨਹੀਂ, ਇਹ ਡੇਰਾ ਤੁਹਾਡਾ ਹੈ, ਇਹ ਡੇਰਾ ਸੰਗਤ ਦਾ ਹੈ, ਜਿਹਨੇ ਬੜੀ ਮਿਹਨਤ ਨਾਲ ਅਤੇ ਪਿਆਰ ਨਾਲ ਇਹਨੂੰ ਬਣਾਇਆ ਹੈ। ਠੀਕ ਹੈ ਜੀ। ਸੋ ਬਾਬਾ ਜੀ ਇੰਨਾ ਕੁ ਪਿਆਰ ਕਰਦੇ ਆ ਸੰਗਤ ਨੂੰ ਕਿ ਆਪਾਂ ਸੋਚ ਵੀ ਨਹੀਂ ਸਕਦੇ ਕਿ ਉਹ ਆਪਣੀ ਸੰਗਤ ਨੂੰ, ਹਾਲਾਂਕਿ ਪਿਆਰ ਤਾਂ ਉਹ ਸਾਰੀ ਦੁਨੀਆ ਨੂੰ ਕਰਦੇ ਆ, ਪਰ ਫੇਰ ਵੀ ਆਪਣੀ ਸੰਗਤ ਨੂੰ ਉਹ ਪਿਆਰ ਹੱਦੋਂ ਵੱਧ ਕਰਦੇ ਆ। ਜਿੱਦਾਂ ਆਪਾਂ ਮੰਨ ਲਓ ਸੋਚਦੇ ਹੁੰਦੇ ਆ ਵੀ ਆਪਣਾ ਮਾਤਾ ਪਿਤਾ ਆ ਜਾਂ ਆਪਾਂ ਬੱਚਿਆਂ ਦੇ ਮਾਤਾ ਪਿਤਾ ਆ, ਆਪਾਂ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਹੋਊਗੇ। ਅਤੇ ਬੱਚਾ ਜਿੱਦਾਂ ਸੋਚ ਲੈਂਦਾ ਜਦੋਂ ਆਪਾਂ ਕਿਤੇ ਦਬਕ ਦਿੰਦੇ ਹਾਂ, ਖਰਿਆ ਕਹਿਣਾ ਮੇਰਾ ਮਾਂ ਬਾਪ ਮੈਨੂੰ ਪਿਆਰ ਨਹੀਂ ਕਰਦਾ, ਪਰ ਇਹ ਤਾਂ ਆਪਣੇ ਦਿਲ ਨੂੰ ਪਤਾ ਹੁੰਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਹਾਂ। ਅਤੇ ਉੱਦਾਂ ਹੀ ਬਾਬਾ ਜੀ ਆ, ਉਹ ਆਪਣੀ ਸੰਗਤ ਨੂੰ ਹੱਦੋਂ ਵੱਧ ਪਿਆਰ ਕਰਦੇ ਆ। ਇੱਦਾਂ ਹੀ ਬਾਬਾ ਜੀ ਨੂੰ ਇੱਕ ਨੇ ਹੋਰ ਸਵਾਲ ਕੀਤਾ ਅਖੇ ਬਾਬਾ ਜੀ, ਜਦੋਂ ਵੀ ਕੋਈ ਕੰਮ ਕਰਨਾ ਚਾਹੀਦਾ ਆ ਜਾਂ ਕੋਈ ਡਿਸੀਜਨ ਲੈਣਾ ਚਾਹੀਦਾ ਵੀ ਆਪਣੇ ਦਿਲ ਦੀ ਸੁਣਨੀ ਚਾਹੀਦੀ ਆ ਜਾਂ ਆਪਣੇ ਦਿਮਾਗ ਦੀ, ਤਾਂ ਉਹਦੇ ਵਿੱਚ ਵੀ ਬਾਬਾ ਜੀ ਨੇ ਬਹੁਤ ਵਿਸਥਾਰ ਪੂਰਵਕ ਜਵਾਬ ਦਿੱਤਾ। ਪਹਿਲਾਂ ਤਾਂ ਬਾਬਾ ਜੀ ਨੇ ਕਹਿ ਦਿੱਤਾ ਵੀ ਦੋਨਾਂ ਦੀ ਸੁਣਨੀ ਚਾਹੀਦੀ ਆ, ਅਤੇ ਬਾਅਦ ਵਿੱਚ ਬਾਬਾ ਜੀ ਨੇ ਕਹਿ ਦਿੱਤਾ ਵੀ ਜਿਹੜਾ ਦਿਲ ਆ ਉਹ ਕਿਸੇ ਵੇਲੇ ਡਾਵਾਂਡੋਲ ਹੋ ਜਾਂਦਾ ਆ, ਸੋ ਆਪ ਥੋੜ੍ਹਾ ਜਿਹਾ ਦਿਮਾਗ ਵੀ ਲਾਉਣਾ ਜ਼ਰੂਰ ਚਾਹੀਦਾ ਆ। ਅਤੇ ਮੁੜ ਕੇ ਬਾਬਾ ਜੀ ਨੇ ਇਹ ਵੀ ਦੱਸਿਆ ਕਿ ਜਿਹੜਾ ਇਨਸਾਨ ਆ ਉਹ ਇਸ ਦੁਨੀਆ ਦੇ ਉੱਤੇ ਆਇਆ ਆ, ਉਹਦਾ ਮੇਨ ਮਕਸਦ ਕੀ ਆ ਇਸ ਦੁਨੀਆ ਦੇ ਉੱਤੇ ਆਉਣ ਦਾ, ਅਤੇ ਉਹ ਆਪਣੇ ਮਕਸਦ ਤੋਂ ਕਿੱਦਾਂ ਭੁੱਲਿਆ ਆ, ਕਿੱਦਾਂ ਭਟਕਿਆ ਆ, ਸੋ ਉਹਨੂੰ ਸਹੀ ਰਾਹ ਦੇ ਉੱਤੇ ਕਿੱਦਾਂ ਆਉਣਾ ਚਾਹੀਦਾ ਆ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਮਿੰਟਾਂ ਸਕਿੰਟਾਂ ਦੇ ਵਿੱਚ ਸੁਣਦੇ ਹਾਂ, ਕੱਲ੍ਹ ਉਹ ਬੰਦਾ ਹੈਗਾ ਸੀ, ਰਾਤ ਸਵੇਰ ਨੂੰ ਆਪਾਂ ਉਹਦੀ ਖਬਰ ਸੁਣ ਲੈਂਦੇ ਹਾਂ ਵੀ ਉਹ ਬੰਦਾ ਅਕਾਲ ਚਲਾਣਾ ਕਰ ਗਿਆ। ਸੋ ਬਾਬਾ ਜੀ ਨੇ ਇਹਦੇ ਉੱਤੇ ਬਹੁਤ ਜ਼ੋਰ ਦਿੰਦੇ ਆ। ਉਹ ਕਹਿੰਦੇ ਵੀ ਇਹ ਆਪਣੇ ਜਿੱਦਾਂ ਆਪਾਂ ਆਪਣੀਆਂ ਬਣਾਉਂਦੇ ਹਾਂ ਟਾਈਮ ਟੇਬਲ ਵੀ ਆਪਾਂ ਜਦੋਂ ਬੱਚੇ ਹੋ ਜਾਣਗੇ, ਫਿਰ ਆਪਾਂ ਫਰੀ ਹੋ ਜਾਵਾਂਗੇ, ਫਿਰ ਆਪਾਂ ਕਰ ਲਵਾਂਗੇ ਬਾਬਾ ਜੀ ਦਾ ਭਜਨ ਸਿਮਰਨ। ਅਤੇ ਇੱਦਾਂ ਹੀ ਇੱਕ ਹੋਰ ਬੰਦੇ ਨੇ ਬਾਬਾ ਜੀ ਨੂੰ ਸਵਾਲ ਕੀਤਾ ਵੀ ਦੁਨਿਆਵੀ ਹਾਲ ਜਿੱਦਾਂ ਦੇ ਮਰਜ਼ੀ ਹੋਣ, ਪਰ ਤੁਸੀਂ ਸਾਨੂੰ ਆਪਣੇ ਚਰਨਾਂ ਦੇ ਵਿੱਚ ਰੱਖੋ। ਤਾਂ ਬਾਬਾ ਜੀ ਨੇ ਉਦੋਂ ਹੀ ਉਹਨੂੰ ਉਹਦੀ ਗੱਲ ਟੋਕ ਦਿੱਤੀ ਅਤੇ ਬਾਬਾ ਜੀ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦਾ ਬੇਟਾ ਵੀ ਅਮੀਰੀ ਗਰੀਬੀ ਉਹ ਇੱਥੇ ਆ, ਅਮੀਰ ਕੋਈ ਜਿੰਨਾ ਮਰਜ਼ੀ ਅਮੀਰ ਹੋਵੇ, ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਜਿਹਦੇ ਦਿਲ ਵਿੱਚ ਪਿਆਰ ਨਹੀਂ ਹੈਗਾ, ਪ੍ਰੇਮ ਪਿਆਰ ਦੀ ਭਾਵਨਾ ਨਹੀਂ ਹੈਗੀ, ਕਹਿੰਦਾ ਬਸ ਉਹਦੇ ਉਹ ਜਾਣੀ ਕਿ ਬੰਦਾ ਪ੍ਰੇਮ ਪਿਆਰ ਦੀ ਭਾਵਨਾ ਆਪਣੇ ਦਿਲ ਵਿੱਚ ਰੱਖੇ। ਸਾਨੂੰ ਕਹਿੰਦਾ ਬਾਬਾ ਜੀ ਕਹਿੰਦੇ ਉਹਦੇ ਨਾਲ ਪਿਆਰ ਆ, ਅਮੀਰ ਜਿੰਨਾ ਮਰਜ਼ੀ ਹੋਵੇ। ਤਾਂ ਬਾਬਾ ਜੀ ਨੇ ਇਹ ਵੀ ਸਪੈਸ਼ਲ ਕਿਹਾ ਵੀ ਜਿਹੜੇ ਅਮੀਰ ਹੁੰਦੇ ਆ ਉਹਨਾਂ ਦਾ ਦਿਲ ਇੰਨਾ ਕੁ ਹੁੰਦਾ ਛੋਟਾ ਜਿਹਾ। ਤੁਸੀਂ ਅਮੀਰ ਦੇ ਘਰ ਜਾਓਗੇ ਤਾਂ ਤੁਹਾਨੂੰ ਦਰਵਾਜ਼ੇ ਵਿੱਚੋਂ ਹੀ ਮੋੜ ਦਿੱਤਾ ਜਾਊਗਾ ਅਤੇ ਕਿਸੇ ਗਰੀਬ ਦੇ ਘਰ ਵਿੱਚ ਜਾਓਗੇ, ਭਾਵੇਂ ਉਹਦੇ ਕੋਲ ਬਾਬਾ ਜੀ ਕਹਿੰਦੇ ਇੱਕ ਰੋਟੀ ਹੋਵੇ, ਉਹ ਅੱਧੀ ਰੋਟੀ ਤੁਹਾਨੂੰ ਜ਼ਰੂਰ ਦਊਗਾ। ਇੰਨੇ ਕੁ ਦਿਲ ਦੇ ਅਮੀਰ ਹੁੰਦੇ ਆ ਜਿਹੜੇ ਬੰਦੇ ਗਰੀਬ ਹੁੰਦੇ ਆ। ਸੋ ਬਾਬਾ ਜੀ ਜਿੱਦਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਛੋਟੇ ਜਿੱਦਾਂ ਗ੍ਰੰਥਾਂ ਪੋਥੀਆਂ ਵਿੱਚ ਵੀ ਲਿਖਿਆ ਵੀ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਸਿੰਬਲਾ ਤੂੰ ਮਾਣ ਨਾ ਕਰੀਂ। ਇਹ ਜਿਹੜਾ ਰਾਹ ਆ ਪਰਮਾਰਥ ਦਾ ਰਾਹ ਆ, ਹਮੇਸ਼ਾ ਥੋੜ੍ਹਾ ਜਿਹਾ ਜਿੱਦਾਂ ਕਹਿੰਦੇ ਹੁੰਦੇ ਆ ਵੀ ਗਰੀਬ ਭਾਵਨਾ ਜਿਹੜੀ ਹੁੰਦੀ ਆ, ਉਹ ਤਬਕਾ ਗੁਰੂ ਦੀ ਪ੍ਰਾਪਤੀ ਲਈ ਜ਼ਿਆਦਾ ਬੇਚੈਨ ਹੁੰਦਾ ਆ। ਕਿਉਂਕਿ ਜਿਹੜੇ ਅਮੀਰ ਹੁੰਦੇ ਆ ਉਹਨਾਂ ਨੂੰ ਤਾਂ ਸਾਰਾ ਕੁਛ ਮਿਲਿਆ ਹੁੰਦਾ ਆ, ਉਹ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਸਾਰੀਆਂ ਚੀਜ਼ਾਂ, ਸਾਰਾ ਉਹਨਾਂ ਦਾ ਜੋ ਹੁੰਦਾ ਆ ਸਿਸਟਮ ਉਹ ਸਹੀ ਹੁੰਦਾ ਆ। ਜੋ ਗਰੀਬ ਹੁੰਦੇ ਆ, ਥੋੜ੍ਹੇ ਜਿਹੇ ਮਾਤੜ ਸਾਥੀ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਗੁਰੂ ਦੇ ਨਾਲ ਅਤੇ ਪਰਮਾਤਮਾ ਦੇ ਨਾਲ ਪੂਰਾ ਸੱਚੇ ਦਿਲੋਂ ਪਿਆਰ ਹੁੰਦਾ ਆ ਅਤੇ ਉਹਨਾਂ ਦੇ ਅੰਦਰ ਚਾਹਨਾ ਵੀ ਹੁੰਦੀ ਆ ਗੁਰੂ ਨੂੰ ਪਾਉਣ ਦੀ ਤਾਂ ਪਰਮਾਤਮਾ ਨੂੰ ਪਾਉਣ ਦੀ। ਸੋ ਜਿਹੜਾ ਸ਼ੁਰੂ ਤੋਂ ਹੀ ਆਪਾਂ ਦੇਖਦੇ ਆਉਂਦੇ ਹਾਂ, ਜਿਹੜੇ ਗਰੀਬ ਇਨਸਾਨ ਹੁੰਦੇ ਆ ਉਹ ਪਰਮਾਤਮਾ ਨੂੰ ਪਾਉਣ ਲਈ ਜ਼ਰੂਰ ਅੱਗੇ ਆਉਂਦੇ ਆ, ਤਾਂ ਜਿਹੜੇ ਅਮੀਰ ਹੁੰਦੇ ਉਹ ਥੋੜ੍ਹੇ ਜਿਹੇ ਡਾਵਾਂਡੋਲ ਹੋਏ ਹੁੰਦੇ ਆ। ਉਹਨਾਂ ਨੂੰ ਪਰਮਾਤਮਾ ਨੇ ਬਹੁਤ ਜ਼ਿਆਦੀਆਂ ਸਾਖੀਆਂ ਵੀ ਆ, ਉਹਨਾਂ ਨੂੰ ਪਰਮਾਤਮਾ ਰੱਬੀ ਰੂਹਾਂ ਜਿੱਦਾਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਸਮਝਾਉਂਦੇ ਆ ਅਤੇ ਸਮਝਾ ਕੇ ਆਪਣੀ ਸ਼ਰਨ ਦੇ ਵਿੱਚ ਲੈਂਦੇ ਆ ਤਾਂ ਉਹਨਾਂ ਨੂੰ ਸਿੱਧੇ ਰਾਹ ਪਾਉਂਦੇ ਆ। ਸੋ ਬਾਬਾ ਜੀ ਜਿਹੜੇ ਆ ਇਹ ਦੁਨੀਆ ਦੇ ਉੱਤੇ ਆਏ ਆ, ਸਮਝ ਲਓ ਇੱਕ ਕਿਸਮ ਦਾ ਇਹ ਮੇਲਾ ਹੀ ਲੁੱਟਣਾ ਆ, ਲੁੱਟ ਲਓ ਜਿਹਦੇ ਕੋਲੋਂ ਲੁੱਟ ਹੁੰਦਾ ਆ।
ਕਿਉਂਕਿ ਕਿਸੇ ਵੇਲੇ ਬੰਦੇ ਦਾ ਇੱਦਾਂ ਦੇ ਥਾਂ 'ਤੇ ਜਨਮ ਹੋ ਜਾਂਦਾ ਆ ਜਿੱਥੇ ਗੁਰੂ ਨਾਂ ਦੀ ਕੋਈ ਨਾਮੋ ਨਿਸ਼ਾਨ ਚੀਜ਼ ਵੀ ਨਹੀਂ ਹੁੰਦੀ ਹੈਗੀ। ਆਪਣੇ ਤਾਂ ਇੱਥੇ ਘਰ ਵਿੱਚ ਗੰਗਾ ਆ, ਨਹਾ ਲਓ ਜਿੰਨਾ ਨਹਾ ਸਕਦੇ ਹਾਂ। ਇਹ ਬਹੁਤ ਚੰਗੇ ਭਾਗਾਂ ਵਾਲਿਆਂ ਲਈ ਹੁੰਦਾ ਆ, ਕਿਉਂਕਿ ਜਿਹੜੇ ਰੱਬੀ ਰੂਹਾਂ ਹੁੰਦੀਆਂ ਆ, ਇਹ ਹਰੇਕ ਨੂੰ ਨਹੀਂ ਮਿਲਦੀਆਂ, ਹਰੇਕ ਦੇ ਕਰਮਾਂ ਵਿੱਚ ਨਹੀਂ ਹੁੰਦਾ। ਇਹ ਆਪਣੇ ਕਰਮਾਂ ਦੇ ਵਿੱਚ ਹੈਗਾ ਆ। ਇਹਦਾ ਜਿੰਨਾ ਵੀ ਫਾਇਦਾ ਉਠਾ ਸਕਦੇ ਹਾਂ ਵੱਧ ਤੋਂ ਵੱਧ ਉਠਾਓ, ਕੁਤਾਹੀ ਬਿਲਕੁਲ ਵੀ ਨਾ ਕਰੋ ਅਤੇ ਬਾਬਾ ਜੀ ਦੇ ਹੁਕਮ ਦੇ ਵਿੱਚ ਰਹਿ ਕੇ ਉਹ ਜੋ ਜੁਗਤੀ ਦਿੰਦੇ ਆ ਉਹ ਜੁਗਤੀ ਕਰੋ ਅਤੇ ਉਸ ਪਰਮਾਤਮਾ ਨਾਲ, ਅਕਾਲ ਪੁਰਖ ਨਾਲ, ਵਾਹਿਗੁਰੂ ਨਾਲ, ਗੋਡ ਨਾਲ ਆਪਣਾ ਮੇਲ ਕਰੋ, ਰੂਹ ਨੂੰ ਉਹਦੇ ਨਾਲ ਮੇਲੋ। ਠੀਕ ਹੈ ਜੀ। ਬਾਕੀ ਦੁਨੀਆਂਦਾਰੀ ਇੱਥੇ ਹੀ ਸਾਰਾ ਕੁਛ ਰਹਿ ਜਾਣਾ, ਪੈਸਾ ਵੀ, ਚੀਜ਼ਾਂ ਵੀ, ਰਿਸ਼ਤੇ ਨਾਤੇ ਵੀ, ਸਾਰਾ ਕੁਛ ਉੱਦਾਂ ਹੀ ਪਿਆ ਰਹਿ ਜਾਣਾ। ਬਸ ਜਿਹੜਾ ਮੇਨ ਮਕਸਦ ਨੂੰ ਪਰਮਾਤਮਾ ਨੇ ਆਪਾਂ ਨੂੰ ਇਹ ਮਾਨਸ ਦਾ ਜਨਮ ਦਿੱਤਾ ਆ, ਉਹਦਾ ਫੁੱਲ ਪੂਰਾ ਫਾਇਦਾ ਜ਼ਰੂਰ ਉਠਾਓ ਜੀ। ਧੰਨਵਾਦ ਜੀ ਸਾਰਿਆਂ ਦਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ।